ਐਤਕੀ ਦਾ ਨਾਮ ਨੇ ਦੇਵੀ ਮਾਤਾ ਦੀ ਇਹੋ ਜਿਹੀ ਕਿਰਪਾ ਹੋਈ, ਅਨਾਜ ਦਾ ਕੋਈ ਅੰਤ ਨਹੀਂ ਰਿਹਾ, ਬਹੁਤ ਝਾੜ ਦਿੱਤਾ ਕਣਕ ਨੇ।
ਹਾਂ, ਵਧੀਆ ਰਿਹਾ
ਮਹਾਰਾਜ ਦੀ ਇਹੋ ਜਿਹੀ ਧੰਨ ਗੁਰੂ ਦੀ ਕਿਰਪਾ ਹੋਈ,
ਅੰਕਲ। ਵੀ ਜਿਹੜੀ ਠੰਡ ਲੰਬੀ ਪਈ ਉਹਦਾ ਅਸਰ ਇਹ ਬਿਮਾਰੀ ਨਹੀਂ ਤੀ।
ਉਹਦਾ ਵੀ ਅਸਰ ਆ ਭਾਈ, ਬਿਮਾਰੀ ਨਹੀਂ ਤੀ ਕੋਈ ਸਫਰ।
ਲੈ ਭਾਈ ਹੁਣ ਦੇਖਦੇ ਦਾਣਾ ਕਿਆ ਕਹਿੰਦਾ।
ਲਾਲ ਕਣਕ ਲਾਲ ਕਣਕ ਲਾਲ ਨਹੀਂ ਯਾਰ।
ਲੋ ਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੰਕਲ ਗਾਹ ਨੂੰ ਯਾਰ ਲੇਟ ਕਣਕ ਬੀਜੇ ਦਾ ਵੀ ਫਾਇਦਾ ਨਹੀਂ ਹੈਗਾ, ਹੈਂ ਕਿ ਨਹੀਂ?
ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਹੈਂ ਇਹ ਕਾਹਤੇ ਇਦਾਂ ਹੋਏ ਕਰਕੇ ਲਿਆ?
ਮੈਂ ਕਹਿੰਦਾ ਇਹੀ ਰਹਿ ਗਈ ਉਰੇ, ਕਟਰ ਪਾ ਕੇ ਲਿਆਏ ਆ।
ਅੱਛਾ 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 ਅੱਛਾ।
ਅੰਕਲ ਲੇਟ ਕਾਹਤੇ ਗਈ ਇਹ? ਪਾਣੀ ਗਿਲ ਕਿ ਹਵਾ ਫਿਰ ਗਈ?
ਉਹ ਕਣਕ ਤਕੜੀ ਬਹੁਤ ਆ, ਦਾਣਾ ਦੇਖ ਤੂੰ।
ਚੱਲ ਲੱਗ ਜਾਣਾ ਪਤਾ ਹੁਣ ਟਰਾਲੀ 'ਚ। ਇਹ ਕਿੰਨੇ ਤਿੰਨ ਵਿੱਘੇ ਹੈਗੇ ਅੰਕਲ?
ਦੋ ਦੋ ਵਿਗੇ ਆਹੇ, ਤਿੰਨ ਕੁ ਵਿਗੇ ਆ ਸਾਰੇ ਕਿੱਲੇ ਤੇ।
ਦੋ ਵਿੱਘੇ ਹੈ। ਹੂੰ ਬਾਹਰ ਲੱਗ ਜੂ ਪਤਾ ਫਿਰ ਵੀ ਕਿਆ ਕੁਛ ਹੈ ਇਹਦੇ। ਆ ਸਾਈਡਾਂ ਵਧੀਆ ਮੋੜਤੀਆਂ।
ਸਾਈਡਾਂ ਮੈਂ ਮੋੜਤੀਆਂ ਪਾਈ ਨਹੀਂ ਸੱਚ ਚਾਰ ਚਫੇਰੇ ਤੇ।
ਹੂੰ ਕਮੈਨ ਆਈ ਆ ਬਾਈ, ਉਹ ਆ ਰਹੀ ਸਾਹਮਣੇ, ਦਿਖ ਨਹੀਂ ਰਹੀ ਹਲੇ ਚੰਗੀ ਤਰ੍ਹਾਂ, ਕੋਲ ਆਏ ਤੇ ਪਤਾ ਲੱਗੂਗਾ। ਜੱਗਾ ਲੈ ਕੇ ਆ ਰਿਹਾ ਮਸ਼ੀਨ। ਟਰੈਕਟਰ ਵੀ ਅਸੀਂ ਲਿਆਏ ਇੱਧਰ ਜੌਂਡੀਅਰ, ਦੂਆ ਗਿਆ ਪਿਆ Jagga boss ਕੋ।
ਕਾਲਾ ਬਾਈ ਵਿਚਾਰਾ ਕਹੀ ਗਿਆ, ਕਹਿੰਦਾ ਮੈਂ ਵੱਢ ਦੇਣਾ ਪੰਡੇ ਜੀ ਵਢਾ ਲਓ।
ਹਾਂ
ਕੱਲ ਫੇਰ ਜੱਗਾ, ਕੱਲ ਆਈ ਤੀ ਮਸ਼ੀਨ ਉਹਦੀ, ਕੱਲ ਜੱਗਾ ਗਿਆ ਹੋਇਆ ਤਾਂ ਜੀ ਉਹ ਕਿਸੇ ਦੇ ਤਵੀਆਂ ਨਾਲ ਵਾਹ ਕੇ ਕੋਈ ਠੇਕਾ ਲੱਤਾ, ਪਲਾਉ ਮਾਰਨ ਗਿਆ ਪਤਾ, ਵਿੱਚੇ ਪੰਜ ਕਿੱਲੇ ਕਣਕ ਕੱਢ ਕੇ ਰਾਤ ਆਇਆ।
ਹੂੰ ਅੱਛਾ
ਕਾਲਾ ਦਾ ਵਿਚਾਰਾ ਮੈਨੂੰ ਡਰਾਈਵਰ ਵੀ ਉਦੋਂ ਕਹਿੰਦਾ, ਕਹਿੰਦਾ ਅੰਕਲ ਜੀ ਵਢਾ ਲਓ ਪਰੇ।
ਚੱਲ ਹੋ ਜਾਂਦਾ, ਚੱਲ ਕੋਈ ਨਹੀਂ, ਅੱਜ ਆਪਣੀ ਵੱਢ ਹੋ ਜੂਗੀ।
ਹਾਂ ਟਾਈਮ ਹੀ ਨਹੀਂ ਲੱਗਿਆ ਹੈਗਾ
ਓਹੋ ਹੋ
ਗਰਮੀ।
ਅੰਕਲ ਤੁਹਾਡਾ ਟਰੈਕਟਰ ਛੇੜਿਆ ਕਿ ਨਹੀਂ ਉਹਨਾਂ ਨੇ?
ਹਾਂਜੀ
Jagga boss ਨੇ ਛੇੜਿਆ ਮਾੜਾ ਮੋਟਾ ਕੰਦਰੇ ਲਾ?
ਜਾ ਕੇ ਆਉਣਾ ਬਸ, ਕਣਕ ਦਾ ਨਿਬੜ ਜਾ।
ਹਾਂ
ਆ ਜਾ ਮਨੇ ਇੱਧਰ।
ਇੱਧਰ ਤੇ ਲਾਉਣੀ ਆ,
ਹਾਂ ਹਾਂ ਉੱਧਰ ਤੇ ਲਾਉਣੀ ਆ।
ਇੱਥੇ ਹੀ ਆਇਆ ਨਾ ਉਹਨੇ ਲਾਗ ਲਾਗ।
ਮੈਨੂੰ ਕਹਿ ਕੇ ਲਾਗ ਲਵਾ ਲੈਂਦੇ, ਤੂੰ ਆ ਜਾ।
ਨਹੀਂ ਛਾਗ ਨਹੀਂ ਛੱਡਦਾ ਕੋਈ ਉਹ।
ਅੱਜ ਡੱਬਾ ਲਿਆਉਣਾ ਦਾ ਮੱਥਾ ਟੇਕਣਾ ਦਾ ਯਾਰਾ।
ਲੇਟ ਹੋ ਗਏ ਹੁਣ, ਮੈਨੂੰ ਵੀ ਹੁਣੇ ਫੋਨ ਆਇਆ ਇਹਦਾ ਜੱਗੇ ਦਾ। ਮਸ਼ੀਨ ਬਾਈ ਕਿਹੜੀ ਕੰਪਨੀ ਦੀ ਇਹ ਕੋਲ ਆ ਕੇ ਪਤਾ ਲੱਗੂਗਾ ਬਾਈ। ਤੁਹਾਨੂੰ ਪਤਾ ਵੀ ਹੁਣ ਸੀਜ਼ਨ ਬਾਈ ਖਤਮ ਹੋ ਗਿਆ, ਹੁਣ ਤਕਰੀਬਨ ਸਾਰੀਆਂ ਕਮੈਨਾਂ ਅਗਲੇ ਨੇ ਝਾੜ ਝੂੜ ਕੇ ਖੜਾਤੀਆਂ, ਹੁਣ ਤਾਂ ਕੋਈ ਉਹ ਮਿਲਣੀ ਬਾਈ, ਜਿੱਕਣ ਲੇਟ ਵਾਲਾ ਸਿਸਟਮ ਹੈ ਜੇ ਨਹੀਂ ਕਮੈਨਾਂ ਹੁਣ ਮਿਲ ਨਹੀਂ ਰਹੀਆਂ, ਕੰਮ ਹੈ ਨਹੀਂ। ਆ ਇੱਧਰ ਨੂੰ ਤੁਸੀਂ ਦੇਖ ਸਕਦੇ ਸਾਰੀ ਏਰੀਆ ਹੀ ਵੱਢ ਹੋ ਗਿਆ ਬਾਈ, ਜਿੱਧਰ ਨੂੰ ਵੀ ਨਿਗਾਹ ਮਾਰਦੇ ਮਾੜੀ ਮੋਟੀ ਕਿਤੇ ਹੜੰਬੇ ਵਾਲੀ ਹੋ ਵੀ ਲੱਗ ਹੈ, ਨਹੀਂ ਤਾਂ ਦਿਖਦੀ ਨਹੀਂ ਹੈਗੀ। ਹੈ ਭਾਈ ਲੱਗਿਆ ਗੇਅਰ ਪਾਉਣ ਬਾਈ, ਸਾਈਡ ਵਾਲਾ ਬੰਬੂ ਜਿਹਾ ਵੀ ਲਾਉਣਾ ਬਾਈ ਹਲੇ ਉਹਨੇ, ਔਗਰ ਕਹਿੰਦੇ ਜਿਹਨੂੰ ਔਗਰ।
ਚੱਲ ਲਾਤੀ ਔਗਰ। ਇਹ ਬਾਈ ਮਹਿੰਦਰਾ ਕੰਪਨੀ ਦੀ ਕੰਬਾਈਨ ਹੈ, ਮਹਿੰਦਰਾ ਸਤੱਤਰ ਸੌ ਦੋ ਸੱਤ ਦੋ ਜ਼ੀਰੋ। ਹੁਣ ਦਿਖਿਆ ਮੈਨੂੰ ਵੀ ਉਹ ਮੂਹਰੇ ਲਿਖਿਆ ਪਿਆ ਬਾਈ ਮਹਿੰਦਰਾ ਸਤੱਤਰ ਸੌ ਮਾਡਲ ਹੈ ਕੰਬਾਈਨ। ਇਹ ਆਪਣੇ ਟਰੈਕਟਰ ਦੇ ਨਾਲ ਦੀ ਕੰਪਨੀ ਬਾਈ ਮਹਿੰਦਰਾ। ਲਾਤਾ ਗੇਅਰ ਬਾਈ ਕਟਰਬਾਲ ਵਾਲਾ। ਟਾਈਮ ਤਾਂ ਕੁਛ ਨਹੀਂ ਲੱਗਣਾ, ਚਾਰ ਗੇੜੇ ਆ, ਦੋ ਇੱਧਰਲੀ ਸਾਈਡ ਨੂੰ ਜਾਣੇ ਆ, ਦੋ ਪਰੇ ਨੂੰ ਆਉਣੇ ਬਾਈ। ਗਰਦਾ ਦੇਖੋ ਬਾਈ ਕਿਹੜੇ ਹਿਸਾਬ ਨਾਲ ਆ ਮੱਕੀ ਵਾਲੀ ਸਾਈਡ ਨੂੰ, ਕਿਉਂਕਿ ਹੁਣ ਤਾਂ ਜਿਹੜੀਆਂ ਹੈਗੀਆਂ ਕਣਕਾਂ ਬਾਈ ਖਿੱਲ ਬਣ ਗਈ, ਖਿੱਲ ਇੱਕ ਤਰ੍ਹਾਂ ਦੀ, ਇੰਨੀਆਂ ਪੱਕ ਗਈਆਂ। ਤੂੜੀਆਂ ਦਾ ਵੀ ਕੰਮ ਚੱਲਦਾ ਬਾਈ ਮਾਰੋ ਮਾਰੋ। ਉਹ ਦੇਖੋ ਟਰੈਕਟਰ ਜਾ ਰਿਹਾ, ਉਹ ਜਿਹੜਾ ਛੋਟਾ amana ਬਾਈ ਆਪਣਾ ਫਰੈਂਡ ਲੱਗਦਾ, ਉਹਨਾਂ ਦਾ ਟਰੈਕਟਰ ਇਹ ਪੰਜ ਸੌ ਪਝੱਤਰ। ਹਾਂ ਭਰ ਜਾਣਾ ਟਰਾਲਾ। ਮੋਹਿੰਦਰਾ ਬਾਈ, ਐਮ ਓ ਐਚ ਮੋਹਿੰਦਰਾ ਬਾਈ। ਉਹ ਛੋਟੇ amana ਜਿਹੜਾ ਆਪਣਾ ਦੂਆ ਫਰੈਂਡ, ਉਹਨਾਂ ਦੇ ਖੇਤ ਮਾਈਆਂ ਸਾਹਮਣੇ ਚੱਲਦੀ ਉਹ ਤੂੜੀ ਵਾਲੀ ਮਸ਼ੀਨ। ਉਹਦਾ ਬਾਪੂ ਉਹ ਸਾਹਮਣੇ ਟਰਾਲੀ ਭਰ ਗਈ ਤੀ, ਉਹਨਾਂ ਨੇ ਠੇਕੇ 'ਤੇ ਲਈ ਵੀ ਤੀ ਬਾਈ ਮੰਡੀ 'ਚ ਜ਼ਮੀਨ।
ਬਸ ਸੀਜ਼ਨ ਖਤਮ ਹੈ ਬਾਈ ਕੰਬਾਈਨਾਂ ਦਾ, ਹੁਣ ਤਾਂ ਕੋਈ ਟਾਵਾਂ ਟੱਲਾ ਕਿਤੇ ਖੱਤੀ ਖੁੱਤੀ ਹੋ ਰਹਿ ਗਈ, ਨਹੀਂ ਤਾਂ ਨਿਬੜੇ ਗਿਆ ਤਕਰੀਬਨ ਸਾਰਾ ਕੰਮ। ਮੁੰਡਾ ਕਾਰੀਗਰ ਆ ਬਾਈ ਮਸ਼ੀਨ ਵਾਲਾ। ਆਹ ਨਿੱਗਰ ਮਾਲ ਹੈ, ਮੈਂ ਕਹਿੰਦਾ ਬੀਜ ਪੂਰਾ ਠੋਕ ਕੇ ਪਾਇਆ ਪਿਆ ਇਹ।
ਉਹ ਤੇ ਸਪਰੇ ਹਾਂ ਇਹ ਤੇਰੇ ਵਾਲਾ ਸਮਾਨ ਪਿਆ ਵਾ, ਤੇਰੇ ਵਾਲਾ ਅਠਾਈ ਇਕਵੰਜਾ।
ਸਪਰੇਹਾਂ ਬੀਜ ਬਾਈ ਜੇ ਲਾਣੇ ਦਾਦਾ ਬਾਈ ਦੇਖੋ ਅਠਾਈ ਇਕਵੰਜਾ ਬੀਜ ਤਾਂ ਵੀ ਨਾੜੇ ਦੇਖ ਲਓ ਤੁਸੀਂ, ਜਗ੍ਹਾ ਨਹੀਂ ਦੇਖਦੀ ਥੱਲੇ। ਬਾਕੀ ਹੁਣ ਪਤਾ ਲੱਗੂਗਾ ਬਾਈ ਬਟੇ ਦੇ ਦੋ ਵਿੱਘੇ ਕਹਿੰਦਾ ਅੰਕਲ ਵੀ ਕਿਆ ਕੁਛ ਹੈ। ਦੇਖੋ ਮਸ਼ੀਨ ਵੀ ਜਮੀ ਹੌਲੀ ਤੁਰਦੀ ਬਾਈ, ਕਿਆ ਕਹਿੰਦੀ ਹੈ ਬਾ ਲੱਗ ਜਾਣਾ ਪਤਾ ਬਾਈ। ਪਹਿਲਾ ਘੇਰਾ ਆ ਰਿਹਾ ਹਲੇ। ਅਠਾਈ ਇਕਵੰਜਾ ਬੀਜ ਆ ਬਾਈ ਲੇਟ ਵੈਰਾਈਟੀ। ਬਾਕੀ ਬਾਈ ਆਪਾਂ ਨੇ ਵੀ ਬੀਜਿਆ ਤਾਂ ਪਿੰਡ ਲੇਟ ਵੈਰਾਈਟੀ ਇੱਕ ਉਨੱਤੀ ਸਤਾਹਠ ਤੇ ਅੱਠ ਸੌ ਉਣਹੱਤਰ ਮਿਕਸ। ਲੇਟ ਹੈ ਨਹੀਂ ਤਾਂ ਵੈਸੇ ਆਪਣਾ ਤਾਂ ਠੀਕ ਹੈ ਟਾਈਮ ਤਾਂ ਉਹਦਾ ਵੀ ਬਾਈ ਵਧੀਆ ਝਾੜ ਰਿਹਾ, ਵੀ ਚੰਗਾ ਝਾੜ ਰਿਹਾ, ਆਪਾਂ ਨੇ ਲੇਟ ਬੀਜੀ ਤੀ। ਤੇ ਜਿਹੜਾ ਜੱਗੇ ਨੇ ਬੀਜਿਆ ਤਾਂ ਇਹ ਲੇਟ ਵੈਰਾਈਟੀ ਹੈ, ਇਹਦਾ ਝਾੜ ਦੇਖਦੇ ਹੁਣ ਕਿਵੇਂ ਰਿਹਾ। ਆਪਣੇ ਵਾਲਾ ਤਾਂ ਵੀ ਵਧੀਆ ਰਿਹਾ, ਵੀ ਜਿੰਨੀ ਠੰਡ ਪਈ ਆ ਉਹ ਹਿਸਾਬ ਨਾਲ ਕਣਕਾਂ ਬਾਈ ਬਹੁਤ ਵਧੀਆ ਰਹੀਆਂ ਐਤਕੀ। ਬਿਮਾਰੀਆਂ ਬਮੂਰੀਆਂ ਹੈ ਨਹੀਂ ਤੇ ਆ ਬਾਈ ਤਕਰੀਬਨ ਵੀ ਜੋ ਵੀ ਹੈ ਵਧੀਆ ਰਿਹਾ ਸਿਸਟਮ। ਨਹੀਂ ਤਾਂ ਤੇਲਾ ਤੂਲਾ ਪੂੰਗੀਆਂ ਪਾਂਗੀਆਂ ਬਹੁਤ ਬਿਮਾਰੀਆਂ ਪੈ ਜਾਂਦੀਆਂ, ਐਤਕੀ ਬਾਈ ਵਧੀਆ ਰਿਹਾ ਬਾਬੇ ਦੀ ਕਿਰਪਾ ਨਾਲ। ਭਾਈ ਚਮਕੌਰ ਸਾਹਿਬ ਪਾਪੇ ਦੇ ਬੀਜ ਲਿਆਂਦਾ ਪਿਆ ਏ।
ਐਤਕੀ ਦਾ ਨਾਮ ਨੇ ਦੇਵੀ ਮਾਤਾ ਦੀ ਇਹੋ ਜਿਹੀ ਕਿਰਪਾ ਹੋਈ, ਅਨਾਜ ਦਾ ਕੋਈ ਅੰਤ ਨਹੀਂ ਰਿਹਾ, ਬਹੁਤ ਝਾੜ ਦਿੱਤਾ ਕਣਕ ਨੇ।
ਹਾਂ ਵਧੀਆ ਰਿਹਾ
ਮਹਾਰਾਜ ਦੀ ਇਹੋ ਜਿਹੀ ਧੰਨ ਗੁਰੂ ਦੀ ਕਿਰਪਾ ਹੋਈ।
ਅੰਕਲ। ਵੀ ਜਿਹੜੀ ਠੰਡ ਲੰਬੀ ਪਈ ਉਹਦਾ ਅਸਰ ਇਹ ਬਿਮਾਰੀ ਨਹੀਂ ਥੀ।
ਉਹਦਾ ਵੀ ਅਸਰ ਆ ਭਾਈ, ਬਿਮਾਰੀ ਨਹੀਂ ਕੋਈ ਸਪਰੇਅ ਜਿਹੜੀ ਬਹੁਤ ਰੂਹ ਨਹੀਂ ਰੱਜਦੀ, ਮਾਲਕ ਨੇ ਅੰਤ ਨਹੀਂ ਇੰਨਾ ਰਿਜ਼ਕ ਦਿੱਤਾ ਰਹੇ ਰੱਬ ਦਾ ਨਾਮ।
ਹੂੰ ਹੂੰ ਸਹੀ ਗੱਲ ਹੈ।
ਹਾਂ,
ਲੈ ਭਾਈ ਗਰਦਾ ਫੁੱਲ ਹੈ।
ਜਿੰਨਾ ਦੋ ਸਾਲ ਚ ਰਿਜ਼ਕ ਲੈਣਾ ਇਹ ਕਿਉਂ ਦੇਤਾ।
ਹਾਂ ਐਤਕੀ ਭਾਈ ਉਹ ਕੰਮ ਹੈ ਵੀ ਵਧੀਆ ਰਿਹਾ ਸਿਸਟਮ, ਵੀ ਭੁੱਖੇ ਨਹੀਂ ਮਰੇ ਹੈਗੇ।
ਹਾਂ
ਐਤਕੀ ਕਣਕਾਂ ਮੰਡੀਆਂ 'ਚ ਬਹੁਤ ਘੱਟ ਗਈਆਂ ਬਾਈ, ਜਿਹਨੇ ਲੈਣੀ ਹੋਣੇ ਲੈ ਲਓ, ਬਾਅਦ ਮਾ ਨਹੀਂ ਮਿਲਣੀ ਹੈਗੀ।
ਹਾਂ, ਐਤਕੀ ਦਾ ਬਾਈ ਜੀ ਲੀਟਰ ਘੋੜੇ ਕਰਕੇ ਸਾਰੀ ਉਹ ਵੇਚਤੀ ਕਣਕ, ਸਾਰੀ ਕਣਕ ਵੇਚਤੀ, ਸਰੋਂ ਵੇਚਤੀ, ਆਹ ਘਰ ਨੂੰ ਖਾਣ ਨੂੰ ਰੱਖਣੀ।
ਘਰ ਬਹੁਤ ਰੱਖੀ ਅੰਕਲ ਲੋਕਾਂ ਨੇ ਵੇਚਤੀ। ਅੱਛਾ ਵੀ ਜਿੰਨ ਹਾਂ
ਅੱਜ ਇਹ ਵੀ ਵੇਚ ਦੇਣੀ, ਇਹ ਵੀ ਵੇਚ ਦੇਣੀ ਸਵੇਰ ਨੂੰ ਦੋ ਵਜੇ ਬੂਟੇ ਦੀ ਖੜੀਆਂ ਉਹ ਰੱਖਣੀਆਂ।
ਵੀ ਕਹਿਣ ਦਾ ਭਾਵ ਵੀ ਮੰਡੀਆਂ 'ਚ ਵੀ ਬਾਈ ਐਤਕੀ ਇਹਨਾਂ ਧੱਕਾ ਨਹੀਂ ਪਿਆ ਹੈਗਾ, ਨੰਬਰ ਲੱਗੀ ਗਏ। ਜੇ ਮਾੜੀ ਮੋਟੀ ਗਿੱਲੀ ਦੀ ਫੁੱਲ ਨਹੀਂ ਪਈ ਐ, ਜਿਹੜੀ ਸੁੱਕੀ ਦੀ ਬਾਈ ਉਹ ਫਿਰ ਪੱਖਾ ਲਾ ਕੇ ਭਰਾਈ ਹੋਏਗੀ।
ਉਹ ਥੱਲੇ ਆ ਜਾ, ਇਹਨੂੰ ਪਤਾ ਨਹੀਂ ਕਿਆ।
ਐ ਚਾਲੀ ਕਿਲੋ ਸਹੀ ਦਾ ਕਿੱਲੇ ਦਾ ਸਮਾਨ ਇਹ ਬਹੁਤ ਪਾਤਾ।
ਅੰਕਲ ਧੰਨ ਵਾਲੇ ਕੰਮ ਕਰਿਆ ਪਿਆ ਇਹ।
ਉਹ ਬੀਜ ਹਮਨੇ ਪੂਰਾ ਪਾਇਆ ਯਾਰਾ।
ਨਹੀਂ ਬੀਜ ਹੁਣ ਜੱਗੇ ਨੂੰ ਪੁੱਛਣਾ ਪੈਣਾ ਵੀ ਕਿੰਨਾ ਪਾਇਆ।
ਨਹੀਂ ਨਹੀਂ ਲੈ ਵੀ ਪੁੱਛ ਲਈ, ਬੀਜ ਸਹੀ ਪਾਇਆ, ਸੇਵਾ ਹੀ ਬਹੁਤ ਕਰਤੀ।
ਹਾਂ ਹਾਂ, ਸੇਵਾ ਜਰਾ ਕਰ।
ਸੇਵਾ ਤੇਰੇ ਵਾਲੇ ਪੁੜੇ ਹੀ ਪਾਈ ਗਿਆ, ਹਟੇ ਹੀ ਨਹੀਂ ਹੈਗਾ।
ਆ ਦੇਖ ਅੰਕਲ, ਹਾਲੇ ਹੈ ਨਰਮੇ ਹੇਠਾਂ ਦੇ।
ਨਹੀਂ ਨਹੀਂ, ਥੱਲੇ ਤੇ ਨਰਮ, ਉੱਪਰ ਦਾਣਾ ਪਾ ਗਿਆ।
ਹਾਂ ਹਾਂ, ਅਭੀ ਲਾਣ ਬੱਚੀ।
ਹਾਂ, ਜੇ ਨਾ ਹੁੰਦਾ ਨਾ, ਮੌਸਮ ਖਰਾਬ ਆ, ਰੱਬ ਨੇ ਦੂਏ ਲੋਟੇ ਪਕਾ ਦੇਣੀ ਸੀ।
ਹਾਂ ਅੱਛਾ ਅੱਛਾ, ਲੰਬੀ ਬਾਰਣੀ ਦੀ ਧਰਤੀ ਫਿਰ।
ਹਾਂ, ਫਿਰ ਕਿਆ ਪਤਾ ਜੇ ਮਹਾਰਾਜ ਦੂਈ ਦ੍ਰਿਸ਼ਟੀ ਨਾ ਪੈ ਜਾ ਲਿਖਿਆ।
ਤੁਸੀਂ ਬਾਈ ਆਹ ਚੀਜ਼ ਦੇਖ ਲਓ, ਹੇਠ ਦੇ ਨਾਲ ਨਰਮ ਆ, ਉਦਾਂ ਪੱਕ ਗਈ।
ਹਾਂ, ਆਹ ਲੈ
ਬਾਕੀ ਕਿਹੋ ਜਿਹਾ ਦਾਣਾ ਇਹ ਤਾਂ ਹੁਣ
ਰੀਤ ਹੈ ਮੁੰਡੇ ਦੀ ਪੜ੍ਹਾਈ ਤੇ।
ਮਸ਼ੀਨ ਦੱਸੂਗੀ ਹੁਣ ਕਿਆ ਕਹਿੰਦੇ ਆ।
ਤੇਰੇ ਹਿਸਾਬ ਨਾਲ ਅੱਠ ਬੋਰੀਆਂ ਹੋਣੀਆਂ ਚਾਹੀਦੀਆਂ।
ਨਾ ਨਾ ਜ਼ਿਆਦਾ ਹੋਣਗੇ ਉਰੇ ਤੇ, ਉਰੇ ਤੇ ਘੱਟੋ ਘੱਟ ਪੰਦਰਾਂ ਜਾਂ ਤੀਹ ਕੁ ਬੋਰੀਆਂ ਤਾਂ ਹੋਣੀਆਂ ਚਾਹੀਦੀਆਂ, ਪੰਦਰਾਂ ਕੁਆਂਟਲ ਤਾਂ ਹੋਊਗੀ।
ਹਾਂ, ਦਸ, ਹਾਂ ਨਹੀਂ, ਦਸ ਕੁਆਂਟਲ ਹੋ ਜਾ ਥੋੜੀ ਆ, ਦੋ ਵਿੱਘੇ ਜੋ ਪੱਚੀ ਦੀ ਚਲੇ ਜਾਣੀ। ਫਿਰ ਵੀ ਬੀਜੀ ਕਿਹੜੇ ਜੋਨਾ? ਪੰਜ ਜਨਵਰੀ ਨੂੰ, ਪੰਜ ਜਨਵਰੀ ਨੂੰ ਬੀਜੀ ਆ
ਹਾਂ ਹੋ ਜਾਣੀ ਅੰਕਲ ਪੱਚੀ ਨਾ ਪੰਦਰਾਂ ਕੁ ਕੁਆਂਟਲ ਤਾਂ ਹੋਣੀ ਚਾਹੀਦੀ ਆ।
ਭਾਈ। ਦੇਖੋ ਬਾਕੀ
ਇੱਕ ਘੇਰਾ ਰਹਿ ਗਿਆ। ਉਹ ਥੱਲੇ ਉਤਰ ਜਾ।
ਹਮੇ ਇੱਧਰ ਆ ਜਾ।
ਲੈ ਭਾਈ ਹੁਣ ਦੇਖਦੇ ਦਾਣਾ ਕਿਆ ਕਹਿੰਦਾ।
ਲਾਲ ਕਣਕਾ ਲਾਲ ਕਣਕਾ ਲਾਲ ਗੈਲ ਹਟ ਗਈ ਜੇ ਹੋਰ।
ਹਾਲਾ ਚੱਲੂਗਾ।